diljit ਨੂੰ ਤਾਂ ਗਦਾਰ ਕਿਤੇ ਕੀ ਕਿਤੇ ਕੀ ਸਾਰੇ ਸਰਟੀਫਿਕੇਟ ਦੇਤੇ ਆ। ਜੇ diljit ਦੀ ਫਿਲਮ ਇੰਡੀਆ ਦੇ ਵਿੱਚ ਤੁਸੀਂ ਬੈਨ ਕੀਤੀ ਆ ਕਿ ਉਹਦੇ ਵਿੱਚ ਪਾਕਿਸਤਾਨ ਦੀ ਐਕਟਰ ਨਹੀਂ ਆ, ਤੇ ਫਿਰ ਜਿਹੜੇ ਇੰਡੀਆ ਪਾਕਿਸਤਾਨ ਦੇ ਮੈਚ ਹੁੰਦੇ ਉਹ ਕਿਉਂ ਨਹੀਂ ਕਰ ਰਹੇ ਤੁਸੀਂ? ਆਹ ਟੀ ਟਵੰਟੀ ਕਿਉਂ ਨਹੀਂ ਕਰ ਰਹੇ ਤੁਸੀਂ? ਕਿਉਂ ਨਹੀਂ ਕਰ ਰਹੇ? ਕਿਉਂਕਿ ਉੱਥੋਂ ਤੁਹਾਨੂੰ ਪੈਸਾ ਬਣਨਾ, ਉੱਥੋਂ ਸਰਕਾਰ ਨੂੰ ਪੈਸਾ ਆਉਣਾ, ਉਹ ਕਿਉਂ ਕਰਨ? ਉਹਦੇ ਵਿੱਚ ਇਹਨਾਂ ਦੇ ਮੁੰਡੇ ਖੇਡ ਰਹੇ ਜ਼ਿਆਦਾਤਰ। ਬਈ ਫਿਰ ਆਹ ਗੱਲਾਂ ਕਰਦੇ ਬੰਦਾ ਮਜਬੂਰ ਹੋ ਜਾਂਦਾ ਜਦੋਂ ਤੁਸੀਂ ਇੱਕ ਪੱਖਪਾਤੀ ਗੱਲ ਕਰਦੇ ਆ। ਅੱਛਾ, diljit ਦੀ ਫਿਲਮ ਦੇ ਵਿੱਚ ਕੀ ਆ? ਇੱਕ ਪਾਕਿਸਤਾਨ ਦੀ ਐਕਟਰ ਨਹੀਂ ਆ, ਉਹ ਵੀ ਉਹ ਫਿਲਮ ਜਿਹੜੀ ਕਿ ਆ ਮਤਲਬ ਆਪਣੀ ਜੰਗ ਤੋਂ ਪਹਿਲਾਂ ਸ਼ੂਟ ਹੋ ਚੁੱਕੀ ਸੀਗੀ। ਜੇ ਬਾਅਦ ਚ ਹੁੰਦੀ ਤਾਂ ਉਹਨੇ ਲੈਣੀ ਨਹੀਂ ਸੀ, ਉਹ ਪਾਗਲ ਥੋੜ੍ਹੀ ਆ। ਤੇ ਜੇ ਤੁਸੀਂ ਐਡੇ ਆ ਤੇ ਤੁਸੀਂ ਇੰਡੀਆ ਪਾਕਿਸਤਾਨ ਤੇ ਮੈਂ ਇਹ ਮੈਚਾਂ ਤੇ ਪਾਬੰਦੀ ਕਿਉਂ ਨਹੀਂ ਲਾਉਂਦੇ? ਕਿਉਂਕਿ ਇੱਥੋਂ ਤੁਹਾਨੂੰ ਇਨਕਮ ਜਨਰੇਟ ਹੁੰਦੀ ਆ। ਰੌਲਾ ਤਾਂ ਬਸ ਆਹ ਹੈਗਾ। ਤੇ ਇੱਕ ਜਿਹੜਾ diljit ਆ, ਉਹਦੇ ਸਿਰ ਤੇ ਪੱਗ ਆ, ਉਹ ਪੰਜਾਬ ਦਾ, ਤੇ ਇੱਥੇ ਬੈਨ ਕਰਾ ਕੇ ਕਿਹੜਾ ਛਿੱਕੂ ਫੜ ਲਿਆ? ਉਹ ਬਾਹਰਲੀਆਂ ਕੰਟਰੀਆਂ ਦੇ ਵਿੱਚ ਉਹ ਟੌਪ ਦੀਆਂ ਬਾਰਾਂ ਜਿਹੜੀਆਂ ਹਾਲੀਵੁੱਡ ਫਿਲਮਾਂ ਹੁੰਦੀਆਂ ਉਹਦੇ ਵਿੱਚ ਸ਼ਾਮਲ ਹੋ ਗਈ ਹੈ ਫਿਲਮ। ਸੋ ਇੰਨੀ ਕੁ ਬੇਨਤੀ ਆ, ਜੇ ਇਹ diljit ਨਾਲ ਤੁਹਾਡੀ ਆ ਪੱਖਪਾਤੀ ਚੱਲਦੀ ਪਈ ਆ ਤੇ ਫਿਰ ਇੰਡੀਆ ਪਾਕਿਸਤਾਨ ਦਾ ਮੈਚ ਵੀ ਉਹ ਵੀ ਰੋਕਿਆ ਕਰੋ ਨਾ, ਉਹਦੇ ਉੱਤੇ ਵੀ ਕੋਈ ਫੈਸਲਾ ਲਓ। ਹੁਣ ਕੀ ਹਾਲ ਚਾਲ ਆ? Sukhbir Singh Badal ਨੂੰ ਅੱਜ ਗੁਰੂ ਘਰ ਜਾਂਦੇ ਨੂੰ ਚੱਕ ਲਿਆ ਪੁਲਿਸ ਨੇ। ਉਹ ਕਹਿੰਦੇ ਤੈਨੂੰ ਮੱਥਾ ਹੀ ਨਹੀਂ ਟੇਕਣ ਦੇਣਾ, ਵੀ ਮਤਲਬ ਤੁਰ ਕੇ ਜਾ। ਫਿਰ ਬੱਸ ਦੇ ਵਿੱਚ ਬਿਠਾਇਆ ਤੇ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇੱਥੇ ਮੇਰੇ ਭਰਾ ਉਹੀ ਗੱਲ ਫੇਰ ਆ ਗਈ, ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਸੁਖਬੀਰ ਕਹਿੰਦਾ ਕਿ ਤੁਹਾਨੂੰ ਕੇਜਰੀਵਾਲ ਇਹ ਚੀਜ਼ ਕਹਿੰਦਾ ਕਿ ਮਤਲਬ ਮੈਨੂੰ ਅਰੈਸਟ ਕਰੋ, ਜੋ ਵੀ ਆਰਡਰ ਆ ਵੀ ਕੇਜਰੀਵਾਲ ਦਾ, ਵੀ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਹੈ, ਇਹ ਸਰਕਾਰ ਚਲਾਵੇ। ਪਰ ਸੋਚਣ ਵਾਲੀ ਗੱਲ ਇਹ ਆ, ਸਰਕਾਰ ਕੋਈ ਚਲਾਵੇ ਕੋਈ ਕੋਈ ਨਾ ਕਰੇ, ਪਰ ਇੱਕ ਤੁਸੀਂ ਕੀਤੀਆਂ ਉਹ ਵੀ ਕਰਨਗੇ। ਸਰਕਾਰਾਂ ਇੱਕ ਦੂਜੇ ਨਾਲ ਇੱਕ ਲੈਵਲ ਤੇ ਕਰਦੀਆਂ ਹੀ ਹੁੰਦੀਆਂ, ਇਹ ਸਭ ਨੂੰ ਪਤਾ। ਹੁਣ ਫੇਰ ਮੇਰੇ ਭਰਾ ਆ ਜਾਣਗੇ, ਵੀਰੇ ਮੈਂ ਫੇਰ ਕਹਿਣਾ ਸ਼੍ਰੋਮਣੀ ਅਕਾਲੀ ਦਲ ਪਾਰਟੀ ਨਹੀਂ ਮਾੜੀ, ਨਹੀਂ ਮਾੜੀ, ਨਹੀਂ ਮਾੜੀ। ਵਿੱਚ ਬੰਦੇ ਕਰਪਟ ਹੋ ਗਏ ਜਿਨ੍ਹਾਂ ਨੇ ਆਪਦੇ ਸਿਰ ਤੇ ਆਪਦੇ ਮੱਥੇ ਤੇ ਇਹੋ ਜਿਹੀਆਂ ਤੋਹਮਤਾਂ, ਇਹੋ ਜਿਹੇ ਕਲੰਕ ਲਵਾ ਲਏ ਜਿਹੜੇ ਉਹ ਨਹੀਂ ਸਾਫ਼ ਹੋਣੇ। ਉਹ ਮਾਫੀਆਂ ਮੰਗ ਕੇ ਵੀ ਨਹੀਂ ਹੋਣੇ। ਉਹ ਕਿਸੇ ਉਹ ਜੇ ਹੋਣਗੇ ਨਾ ਤੇ ਉਹ ਟੋਟਲੀ ਲੀਡਰਸ਼ਿਪ ਚੇਂਜ ਹੋਵੇ, ਨਿਊ ਲੀਡਰਸ਼ਿਪ ਲੀਡਰਸ਼ਿਪ ਐਡ ਹੋਵੇ, ਇੱਕ ਨਵਾਂ ਅਕਾਲੀ ਦਲ ਬਣੇ, ਜਿਹੜਾ ਅਕਾਲੀ ਦਲ ਉੱਨੀ ਸੌ ਵੀਹ ਦੇ ਵਿੱਚ ਬਣਾਇਆ ਗਿਆ ਸੀ, ਇੱਕ ਲੋਕਾਂ ਪੱਖੀ ਪਾਰਟੀ ਬਣਾਈ ਗਈ ਸੀ ਜਿਹਨੂੰ ਖੇਤਰੀ ਪਾਰਟੀ ਕਹਿੰਦੇ ਆ। ਮੈਂ ਫੇਰ ਕਹਿੰਦਾ ਅਕਾਲੀ ਦਲ ਨਹੀਂ ਮਾੜਾ। ਜਿਹੜੇ ਮੇਰੇ ਭਰਾ ਮੈਨੂੰ ਕਹਿੰਦੇ ਹੁੰਦੇ ਤੂੰ ਵੀਡੀਓ ਪਾ ਦਿੰਦਾ ਅਕਾਲੀ ਦਲ ਤੇ, ਅਕਾਲੀ ਦਲ ਨਹੀਂ ਮਾੜਾ, ਵਿਚਲੇ ਜਿਹੜੀਆਂ ਆਹ ਚੀਜ਼ਾਂ ਸੀ ਇਹ ਬਿਲਕੁਲ ਗਲਤ ਸੀ। ਤੇ ਫਿਰ ਤਾਂ ਅਗਲੇ ਵੀ ਇਹ ਚੀਜ਼ ਕਰਨਗੇ, ਕਦੇ ਦਾਦੇ ਦੀਆਂ ਤੇ ਕਦੇ ਪੋਤੇ ਦੀਆਂ। ਲੈ ਤੁਹਾਡੀ ਕਸਰ ਰਹਿੰਦੀ ਸੀ, ਤੁਸੀਂ ਪੰਜਾਬ ਦੇ ਜਿਹੜੇ ਪੱਤਰਕਾਰ ਆਪਦੇ ਨੂੰ ਕਹਿੰਦੇ ਵੀ ਅਸੀਂ ਬਹੁਤ ਵਧੀਆ ਪੱਤਰਕਾਰ ਆ, ਤੁਸੀਂ ਉਹ ਕਸਰ ਪੂਰੀ ਕਰ ਦਿਓ। ਅੱਗੇ ਪੰਜਾਬ ਦੇ ਵਿੱਚ ਕੀ ਚੱਲੀ ਜਾਂਦਾ ਆ? ਗਗਨ ਸਿੱਧੂ ਭੈਣ ਤੇ ਮਨਜਿੰਦਰ ਸਿੱਧੂ ਜਿਹੜਾ ਆਪਣਾ ਪੱਤਰਕਾਰ ਆ ਪੰਜਾਬ ਦਾ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਕਿ ਸੱਚਾਈ ਬੋਲਦੇ ਆ, ਆਪਸ ਵਿੱਚ ਹੀ ਉਲਝੇ ਪਏ ਬਈ, ਆਪਸ ਵਿੱਚ ਹੀ ਲੜ ਪਏ। ਉਹ ਕਹੀ ਜਾਂਦਾ ਇਹਦਾ ਪੱਤਰਕਾਰ ਕਾ ਬਾਈਕਾਟ ਕਰਨਾ ਪੱਤਰਕਾਰ ਗਗਨ ਸਿੱਧੂ ਦਾ। ਇਹ ਇਹਨੇ ਇਹ ਕਹਿੰਦੀ ਆ, ਰੌਲਾ ਕੀ ਆ ਵੀ ਇਹ ਗਗਨ ਸਿੱਧੂ ਨੇ ਆਪਦੇ ਪੇਜ ਦੇ ਉੱਤੋਂ ਨਾ ਮਨਜਿੰਦਰ ਸਿੱਧੂ ਦੀ ਕੋਈ ਆਡੀਓ ਚਲਾਤੀ ਸੀ ਜਿਹਦੇ ਵਿੱਚ ਉਹ ਕਿਸੇ ਸਮਝੌਤੇ ਪ੍ਰਤੀ ਪੈਸਿਆਂ ਦੇ ਦੇਣ ਲੈਣ ਦੀ ਗੱਲ ਕਰਦਾ ਪਿਆ। ਠੀਕ ਆ, ਮੈਂ ਤਾਂ ਝੂਠ ਮਾਰਾਂ, ਉਹ ਆਡੀਓ ਨਹੀਂ ਸੁਣੀ, ਪਰ ਇੱਥੋਂ ਦੁੱਖ ਹੋਇਆ ਜਦੋਂ ਵੀਡੀਓ ਦੇਖੀ ਕਿ ਆਹ ਪੱਤਰਕਾਰ ਜਿਨ੍ਹਾਂ ਨੂੰ ਅਸੀਂ ਪੰਜਾਬ ਪੰਜਾਬ ਦੇ ਕਹਿੰਦੇ ਵੀ ਪੰਜਾਬ ਦੇ ਹਮਦਰਦੀ ਆ, ਇਹ ਤਾਂ ਆਪਸ ਵਿੱਚ ਉਲਝ ਜਾਂਦੇ ਆ, ਇਹ ਤਾਂ ਆਪਸ ਵਿੱਚ ਇੱਕ ਦੂਜੇ ਦਾ ਬਾਈਕਾਟ ਕਰੀ ਜਾਂਦੇ ਆ। ਹੁਣ ਇਹ ਜਦੋਂ ਗੱਲ ਬਾਹਰ ਜਾਊਗੀ ਦੁਨੀਆ ਦੇ ਵਿੱਚ ਜਾਂ ਜਿਹੜੇ ਉੱਤੇ ਗੋਦੀ ਮੀਡੀਆ ਦੇ ਵਿੱਚ, ਤੇ ਕਿੱਡਾ ਇਫੈਕਟ ਮਾੜਾ ਬਈ। ਉਹਨਾਂ ਨੇ ਕਹਿਣਾ ਲੈ ਆਹ ਵੇਖ ਲਓ ਪੰਜਾਬ ਦੇ ਨੰਬਰ ਵਨ ਚਾਹੁੰਦੇ ਪੱਤਰਕਾਰ, ਇਹ ਤਾਂ ਆਪਸ 'ਚ ਉਲਝੀ ਆ। ਕਿੱਥੋਂ ਤੱਕ ਤੁਹਾਡੀਆਂ ਸ਼ਕਲਾਂ ਬਦਨਾਮ ਹੋਣਗੀਆਂ ਬਈ। ਮੈਨੂੰ ਨਹੀਂ ਪਤਾ ਇਹ 'ਚ ਭੈਣ ਸਹੀ ਆ ਜਾਂ ਉਹ ਵੀਰ ਸਹੀ ਆ, ਪਰ ਜੋ ਵੀ ਆ, ਪਰ ਆਹ ਗਲਤ ਆ। ਬੇਇੱਜ਼ਤੀ ਪਤਾ ਕਿਹੜੇ ਲੈਵਲ ਤੇ ਹੋ ਰਹੀ ਆ? ਬੇੜਾ ਗਰਕ ਆ ਬਈ ਟੋਟਲ ਮਿਲਾ ਕੇ।